ਅੱਜ ਸਰਕਾਰੀ ਹਾਈ ਸਮਾਰਟ ਸਕੂਲ ਬੁਆਣੀ ਵਿਖੇ 6 ਲੱਖ ਦੀ ਲਾਗਤ ਨਾਲ ਤਿਆਰ ਚਾਰ ਦੀਵਾਰੀ ਦਾ ਉਦਘਾਟਨ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਵੱਲੋਂ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਸਿੱਖਿਆ ਕ੍ਰਾਂਤੀ ਵਿੱਚ ਨਵੀਆਂ ਪੁਲਾਂਘਾਂ ਪੁੱਟ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸਿੱਖਿਆ ਕਿਸੇ ਵੀ ਸਮਾਜ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ।
ਜਦੋਂ ਸਰਕਾਰ ਬਣੀ ਹੈ, ਪੂਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਸਕੂਲ ਸੀ ਜਿੱਥੇ ਕਿ ਬੱਚਿਆਂ ਦੇ ਸਰਕਾਰੀ ਸਕੂਲਾਂ ਦੇ ਵਿੱਚ ਬੈਠਣ ਲਈ ਬੈਂਚ ਨਹੀਂ ਸਨ। ਅੱਜ ਇੱਕ ਵੀ ਸਕੂਲ ਇਦਾਂ ਦਾ ਨਹੀਂ ਜਿੱਥੇ ਬੱਚਿਆਂ ਨੂੰ ਥੱਲੇ ਬੈਠਣਾ ਪੈਂਦਾ ਹੋਵੇ। ਅੱਜ ਤਕਰੀਬਨ ਹਰ ਸਕੂਲ ਦੇ ਵਿੱਚ ਬੱਚਿਆਂ ਦੇ ਲਈ ਡੈਸਕਾਂ ਦਾ, ਬੈਂਚਾਂ ਦਾ ਪ੍ਰਬੰਧ ਸਰਕਾਰ ਵੱਲੋਂ ਕਰਾ ਕੇ ਦਿੱਤਾ ਹੈ। ਬਹੁਤ ਸਾਰੇ ਸਕੂਲਾਂ ਦੇ ਵਿੱਚ, 12,000 ਤੋਂ ਵੱਧ ਸਕੂਲਾਂ ਦੇ ਵਿੱਚ ਵਾਈਫਾਈ ਦਾ ਪ੍ਰਬੰਧ ਜੋ ਸਰਕਾਰ ਵੱਲੋਂ ਕਰਾ ਕੇ ਦਿੱਤਾ ਗਿਆ। ਆਪਣੇ ਸਕੂਲ ਦੇ ਵਿੱਚ ਹੈਗਾ ਜੀ ਵਾਈਫਾਈ ਦਾ ਪ੍ਰਬੰਧ? ਔਰ ਇਸ ਤੋਂ ਵੀ ਵੱਡੀ ਗੱਲ, ਪਿਛਲੇ 3 ਸਾਲਾਂ ਦੇ ਵਿੱਚ ਜੇ ਆਪਾਂ ਆਪਣੇ ਹਲਕੇ ਦੀ ਗੱਲ ਕਰੀਏ ਤਾਂ ਤਕਰੀਬਨ 3.5 ਤੋਂ 4 ਕਰੋੜ ਰੁਪਈਆ ਸਕੂਲਾਂ ਦੀ ਕਾਇਆ ਕਲਪ ਕਰਨ ਦੇ ਲਈ ਸਰਕਾਰ ਵੱਲੋਂ ਲਾਇਆ ਗਿਆ। ਆਮ ਕਰਕੇ ਕੀ ਹੁੰਦਾ ਸੀ ਕਿ ਜਿਹੜੇ ਸਾਡੇ ਲੀਡਰ ਸਾਹਿਬਾਨ ਸੀ, ਉਹ ਨੀਂਹ ਪੱਥਰ ਰੱਖ ਦਿੰਦੇ ਸੀ, ਪਰ ਉਹ ਨੀਂਹ ਪੱਥਰ ਦੇ ਨੀਂਹ ਪੱਥਰ ਰਹਿ ਜਾਂਦੇ ਸੀ। ਪਰ ਉਹ ਨੀਂਹ ਪੱਥਰ ਦੇ ਜੋ ਉਕਰਿਆ ਹੁੰਦਾ ਸੀ ਕਿ ਫਲਾਨੀ ਚੀਜ਼ ਬਣਾਉਣ ਦੇ ਲਈ ਨੀਂਹ ਪੱਥਰ ਰੱਖਿਆ, ਤੇ ਅਕਸਰ ਉਹ ਨੀਂਹ ਪੱਥਰ ਹੀ ਰਹਿੰਦਾ ਸੀ। ਅਸੀਂ ਅਕਸਰ ਦੇਖਦੇ ਹਾਂ ਪਿੰਡਾਂ ਦੇ ਵਿੱਚ। ਪਰ ਅਸੀਂ ਕੋਈ ਵੀ ਕੰਮ ਜਦੋਂ ਕੰਪਲੀਟ ਹੁੰਦਾ ਹੈ ਤੇ ਉਸ ਤੋਂ ਬਾਅਦ ਕੋਈ ਨਾ ਕੋਈ ਉਹਦਾ ਪੱਥਰ ਲਾਉਂਦੇ ਆ, ਤਾਂ ਕਿ ਕੰਪਲੀਸ਼ਨ ਦੇ ਉੱਤੇ ਲਾਇਆ ਜਾਵੇ, ਨਹੀਂ ਤਾਂ ਕੱਲਾ ਨੀਂਹ ਪੱਥਰ ਦਾ ਨੀਂਹ ਪੱਥਰ ਹੀ ਨਾ ਰਹਿ ਜਾਵੇ। ਔਰ ਇਸ ਤੋਂ ਵੀ ਵੱਡੀ ਗੱਲ, 22 ਦੇ ਵਿੱਚ ਜਦੋਂ ਸਰਕਾਰ ਬਣੀ ਹੈ ਤਾਂ ਆਪਣੇ ਹਲਕੇ ਦੇ ਵਿੱਚ ਤਕਰੀਬਨ 2 ਦਰਜਨ ਤੋਂ ਵੱਧ ਜਿਹੜੇ ਸਕੂਲ ਸੀ, ਉਹ ਨੋ ਟੀਚਰ ਸਕੂਲ ਸੀ, ਉੱਥੇ ਟੀਚਰ ਕੋਈ ਨਹੀਂ ਸੀ। ਔਰ ਜਦੋਂ ਦੀ ਸਰਕਾਰ ਬਣੀ ਆ ਤਾਂ ਸਰਕਾਰ ਨੇ 12,700 ਜਿਹੜੇ ਅਧਿਆਪਕ ਆ, ਜੋ ਕੱਚੇ ਅਧਿਆਪਕ ਸੀ, ਜਿਹੜੇ ਕਿ 4-4 ਹਜ਼ਾਰ, 5-5 ਹਜ਼ਾਰ ਤਨਖਾਹ ਲੈਂਦੇ ਸੀ, ਉਹਨਾਂ ਨੂੰ ਸਰਕਾਰ ਨੇ ਪੱਕਾ ਕੀਤਾ।